ਮੇਰਾ ਨਾਮ ਆ Naaz Deep Singh ਤੇ ਕਈ ਮੈਨੂੰ ਪਿਆਰ ਨਾਲ ਨਿੱਕਾ ਘੁੱਗੀ ਵੀ ਕਹਿੰਦੇ ਆ। ਓਏ ਅੱਜ ਤੁਸੀਂ ਬੜੇ ਢਿੱਲੇ ਢਿੱਲੇ ਬੈਠੇ ਜੇ। ਓਏ ਅੱਜ ਤੇ ਤੁਹਾਨੂੰ ਤੁਹਾਡੇ ਮੋਬਾਈਲ ਮਿਲਨੇ ਆ, ਤੁਹਾਨੂੰ ਤੇ ਅੱਜ ਵਿਆਹ ਜਿੰਨਾ ਚਾਅ ਹੋਣਾ ਚਾਹੀਦਾ ਵਾ। ਫੇਰ ਇੱਕ ਵਾਰੀ ਬਟਾਲਾ ਪੁਲਿਸ ਦੇ ਨਾਂ ਤੇ ਜ਼ੋਰਦਾਰ ਤਾੜੀ ਜ਼ਰੂਰ ਮਾਰ ਦਿਓ। ਉਹ ਨਾਲੇ ਤੁਹਾਨੂੰ ਪਤਾ ਹੀ ਆ ਕਿ ਆ ਤੀਹ ਤਰੀਕ ਨੂੰ ਹੋਣ ਲੱਗਾ ਵਾ ਬਾਬਾ ਜੀ ਦਾ ਵਿਆਹ, ਤੇ ਉੱਥੇ ਇੰਨੇ ਭੀੜ ਭੜੱਕੇ ਵਿੱਚ ਨਾ ਸਾਰੇ ਆਪਣੇ ਮੋਬਾਈਲਾਂ ਦਾ ਧਿਆਨ ਰੱਖਿਓ, ਕਿਤੇ ਇਹ ਨਾ ਹੋਵੇ ਬਟਾਲਾ ਪੁਲਿਸ ਨੇ ਤੁਹਾਨੂੰ ਤਿੰਨ ਸੌ ਮੋਬਾਈਲ ਲੱਭ ਕੇ ਦਿੱਤੇ ਆ ਤੇ ਤੁਸੀਂ ਪੰਜ ਸੌ ਹੋਰ ਗਵਾ ਲਓ ਵੀ ਬਟਾਲਾ ਪੁਲਿਸ ਨੇ ਲੱਭ ਹੀ ਦੇਣੇ ਆ। ਓਦਾਂ ਮੋਬਾਈਲ ਵੀ ਬੜੀ ਤਗੜੀ ਬਿਮਾਰੀ ਜੇ, ਮੈਂ ਤੁਹਾਨੂੰ ਦੱਸਦਾ ਵਾਂ ਵੀ ਉਹ ਕਿੱਦਾਂ। ਚਲੋ ਸੁਣੋ ਫਿਰ। ਉਹ ਵੀ ਇੱਕ ਜ਼ਮਾਨਾ ਹੁੰਦਾ ਸੀ ਜਦੋਂ ਕਿਤੇ ਹੱਥੋਂ ਫੋਨ ਡਿੱਗ ਜੇ ਨਾ ਤੇ ਉਦੋਂ ਉਹਦੀ ਬੈਟਰੀ ਬਾਹਰ ਆ ਜਾਂਦੀ ਸੀ, ਤੇ ਹੁਣ ਹੁਣ ਜੇ ਕਿਤੇ ਹੱਥੋਂ ਫੋਨ ਡਿੱਗ ਜੇ ਨਾ ਤੇ ਕਲੇਜਾ ਹੀ ਬਾਹਰ ਆ ਜਾਂਦਾ ਵਾ, ਤੇ ਬੰਦੇ ਦੇ ਮੂੰਹ ਤੋਂ ਬਸ ਇਹੋ ਹੀ ਨਿਕਲਦਾ ਵਾ, ਹਾਏ ਓਏ ਡਿਸਪਲੇ ਗਈ ਓਏ, ਹਾਏ ਓਏ ਡਿਸਪਲੇ ਗਈ ਓਏ। ਲਓ ਜੀ, ਹੁਣ ਮੈਂ ਤੁਹਾਨੂੰ ਦੱਸਦਾ ਆਪਣੀ ਮੰਮੀ ਦੀ ਗੱਲ। ਇੱਕ ਦਿਨ ਨਾ ਮੇਰੀ ਮੰਮੀ ਦਾ ਟੁੱਟ ਗਿਆ ਫੋਨ, ਤੇ ਮੇਰੀ ਮੰਮੀ ਮੇਰੇ ਡੈਡੀ ਨੂੰ ਕਹਿੰਦੀ ਵੀ ਆ ਮੇਰਾ ਫੋਨ ਟੁੱਟ ਗਿਆ ਵਾ ਤੇ ਮੈਨੂੰ ਨਵਾਂ ਲਿਆ ਦੋ। ਮੇਰਾ ਡੈਡੀ ਕਹਿੰਦਾ ਉਹ ਖੜ ਜਾ, ਆ ਇੱਕ ਤਰੀਕ ਨੂੰ ਮੇਰੀ ਤਨਖਾਹ ਆਉਣੀ ਆ ਤੇ ਮੈਂ ਤੈਨੂੰ ਉਦੋਂ ਲਿਆ ਦੂੰਗਾ। ਤੇ ਮੇਰੀ ਮੰਮੀ ਨੇ ਨਾਲੇ ਚੁੱਕ ਕੇ ਮਾਰੀ ਆਟੇ ਵਾਲੀ ਪਰਾਤ। ਮੰਮੀ ਕਹਿੰਦੀ ਰੋਟੀ ਫਿਰ ਇੱਕ ਤਰੀਕ ਨੂੰ ਮਿਲੂਗੀ।
ਚਲੋ।
ਹੁਣ ਮੈਂ ਤੁਹਾਨੂੰ ਸੁਣਾਉਣਾ ਵਾਂ ਇੱਕ ਸ਼ੇਰ ਨਿੱਕਾ ਜਿਹਾ ਜਿਹੜਾ ਮੈਂ ਖਾਸ ਬਣਾਇਆ ਬਟਾਲਾ ਪੁਲਿਸ ਵਾਸ- ਪੁਲਿਸ ਵਾਸਤੇ। ਸੁਣੋ ਫਿਰ। ਲੋਕੀ ਐਵੇਂ ਭੰਡੀ ਜਾਂਦੇ, ਇਹ ਪਰ ਖੁਸ਼ੀਆਂ ਵੰਡੀ ਜਾਂਦੇ। ਲੋਕੀ ਐਵੇਂ ਭੰਡੀ ਜਾਂਦੇ, ਇਹ ਪਰ ਖੁਸ਼ੀਆਂ ਵੰਡੀ ਜਾਂਦੇ। ਪੁਲਿਸ ਕਰੇ ਜਦ ਰਾਖੀ ਸਾਡੀ, ਮੁਜਰਿਮ ਪੈ ਫਿਰ ਡੰਡੀ ਜਾਂਦੇ। ਪੁਲਿਸ ਕਰੇ ਜਦ ਰਾਖੀ ਸਾਡੀ, ਮੁਜਰਿਮ ਪੈ ਫਿਰ ਡੰਡੀ ਜਾਂਦੇ। ਸਾਡੀ ਸਾਂਝ ਹੈ ਨਾਲ ਪੁਲਿਸ ਦੇ ਜਿਵੇਂ ਕੋਠੇ ਤੇ ਪਰਨਾਲੇ ਦੀ। ਸਾਡੀ ਸਾਂਝ ਹੈ ਨਾਲ ਪੁਲਿਸ ਦੇ ਜਿਵੇਂ ਕੋਠੇ ਤੇ ਪਰਨਾਲੇ ਦੀ। ਸਾਡੇ ਲਈ ਦਿਨ ਰਾਤ ਹੈ ਹਾਜ਼ਰ ਸਾਡੀ ਪੁਲਿਸ ਬਟਾਲੇ ਦੀ, ਸਾਡੀ ਪੁਲਿਸ ਬਟਾਲੇ ਦੀ। ਤੇ ਬਸ ਐਸਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਤੁਸੀਂ ਜਾ ਖਿੱਚ ਕੇ ਰੱਖੋ ਕੰਮ। ਓਕੇ।
ਚਲੋ ਸ਼ਾਬਾਸ਼।